ਆ ਹਿੱਲਣ ਨਹੀਂ ਦੇਣਾ, ਠੀਕ ਆ?
ਉਹ ਭਾਨੂ ਨੂੰ 10 ਰੁਪਏ ਕਮਾ ਕੇ ਦੇ ਦੇ, ਮੈਂ ਤੈਨੂੰ ਜਿਹੜੀ ਗੱਲ ਕਰਦਾ।
ਉਹਦਾ ਸਾਊ ਪੋਤਾ ਬਣ।
ਹਾਂ।
ਸਾਊ ਉਹਦੀ ਖਾਤਰ ਹੀ ਹੁਣ ਕਮਾਉਣ ਲੱਗਣਾ।
10-20 ਹਜ਼ਾਰ ਰੁਪਇਆ ਭੇਜ।
ਤੇ ਮੈਂ ਤੈਨੂੰ ਕੀ ਕਹਿਣਾ? ਨਹੀਂ, ਮੈਂ ਤੈਨੂੰ ਕੀ ਕਹਿਣਾ?
ਐ ਨਹੀਂ ਜਾ, ਮੈਂ ਯਾਰ ਪਤਾ ਲੈ ਕੇ ਆਇਆ। ਕਦੋਂ ਗਿਆ ਸੀ ਤੂੰ? ਉਹ ਜਦ ਤੇ ਪੁੱਤ ਉਹਦੇ ਤਾਂ ਕੋਠੇ ਤੇ।
4 ਇੰਚ ਕੀ ਕਰਨਾ, ਆਪਾਂ ਚਾਹੀਦਾ 3 ਇੰਚ ਹੀ ਆ, 2 ਇੰਚ ਹੀ ਹੋਵੇ।
ਜ਼ਿਆਦਾ ਖਾਧਾ ਲੱਗਦਾ, ਉਹ ਗੱਲ ਹੋ ਗਈ, ਪਲੇ ਕੀਤੀ ਨਹੀਂ, ਇੰਨਾ ਕੁ ਤੂੰ ਹੀ ਬੋਲ ਗਿਆ। ਪਲੇ ਕੀਤੀ ਨਹੀਂ, ਹੋਰ ਕੀ ਯਾਰ, ਵਧੀਆ ਲੱਗ।
ਓਏ ਆ ਕੀ ਹੋ ਗਿਆ ਲੱਖੇ ਨੂੰ? ਲੱਖੇ ਦਾ ਚੰਗਾ ਭਲਾ ਹੀ। ਇੱਧਰ ਕੀ ਹੋ ਗਿਆ? ਛੱਡਤਾ ਕੁੱਤਾ ਲੱਖੇ ਨੇ।
ਦੇਖ ਵੀਰੇ, ਕਿਹੜਾ ਪਾਲ ਦੇ ਬੇਟਾ, ਜਮਾਂ ਹੀ ਹੋਰ ਹੀ ਗੱਲਾਂ ਕਰੀ, ਬੰਦ ਹੋਇਆ ਪਿਆ ਜਮਾਂ ਹੀ ਸੈਂਟੀ ਡੰਗਰਾਂ ਵਾਲੇ ਬਦਮਾਸ਼ਾਂ ਵਾਲੀ ਬੜੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਏ ਆਪਾਂ ਦਸੌਂਧਾ ਸਿੰਘ ਮੋਟਰ, ਇੱਥੇ ਮੋਟਰ ਪਾਈ ਆ ਯਾਰ, ਤੇ ਹੁਣ ਪੈਪ ਪੂਪ ਲੱਗੇ ਆ ਦੱਬਣ, ਤੇ ਦਿਖਾਉਂਦੇ ਆ ਤੁਹਾਨੂੰ।
ਮਾੜੀ ਵੀਡੀਓ ਕਾਲ ਲਾ।
ਹੋਰ ਹੀ ਕਿਸੇ ਪਾਸੇ ਵੱਜੀ ਜਾਂਦੀ ਹੈ। ਚੱਲ ਕੋਈ ਨਾ।
ਕੀ ਹੋ ਗਿਆ ਹੁਣ? ਚੱਲਣ ਦੇ ਹੁਣ। ਚਾਚਾ ਜੀ ਆ ਗਏ। ਹਾਂਜੀ ਚਾਚਾ ਜੀ।
ਹਾਂਜੀ।
ਕਿਵੇਂ ਹੋ?
ਕਿਵੇਂ ਲੱਗਦਾ ਤੁਹਾਨੂੰ ਕੰਮ? ਬਹੁਤ ਵਧੀਆ ਲੱਗਦਾ।
ਦੱਸਿਓ ਜੀ ਮਾੜਾ ਜਿਹਾ, ਦਿਓ ਕੋਈ ਬਿਆਨ।
ਆ ਮਾਈਕ ਚੱਕਾਂ?
ਮਾਈਕ ਚੱਕ ਲਾ।
ਦੱਸੋ ਜੀ ਸਾਨੂੰ, ਤੁਹਾਨੂੰ ਕਿਵੇਂ ਲੱਗਦਾ ਕੰਮ?
ਕਿੱਦਾਂ ਲੱਗਾ ਮੁੰਡਿਆਂ ਦਾ ਕੰਮ? ਦੱਸੋ।
ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ।
ਪ੍ਰੋਗਰਾਮ ਹਾਂਜੀ। ਵਧੀਆ ਰਿਹਾ, ਪਾਣੀ ਪੂਣੀ ਕਿੱਦਾਂ, ਕਿੰਨੇ ਪਿਆਰਾ ਪਾਸੇ ਨੂੰ।
ਦੱਸੋ, ਦੱਸੋ, ਭੱਜਦੇ ਕਾਹਦੇ ਹੋ? ਡਰਦੇ ਕਾਹਦੇ ਹੋ? ਤੁਸੀਂ ਕੰਮ ਨਹੀਂ ਕੋਈ ਕੀਤਾ? ਹੈਂ?
ਇਹਦਾ ਵਿਹਲੇ ਟੀਮ ਰੋਟੀਆਂ ਪਾੜ।
ਤੋਂ ਡਰ ਕੇ ਭੱਜਦੇ ਹੋ।
ਕਬਰਾਂ ਵਾਲਾ ਬਾਹਲਾ ਏ, ਵੀਡੀਓ ਤੇ ਡਰੀ ਜਾਂਦਾ ਏ। ਐਨ ਕਰ ਦੋ ਮਿੰਟ ਮੁੰਡਿਓ। ਆ ਇੱਧਰ ਹੋ ਗਿਆ, ਉਹ ਉੱਧਰ ਹੋ ਗਿਆ।
ਨਾਲ ਕਿੱਥੇ ਨੇ ਹੁਣ?
ਤੇ ਇੱਧਰ ਸਿਲੰਡਰ। ਇੱਧਰ ਕੀ ਗੱਲ ਕਿ ਚੌਲ ਖਾਣੀ ਯਾਦ ਆ। ਉਹ ਇੱਧਰਲੇ ਭਾਈ ਇੰਨੀ ਤਾਂ ਜਗ੍ਹਾ ਪਈ ਆ।
ਨਟ ਕਿੱਥੇ ਨੇ?
ਆ ਉੱਪਰਲਾ ਹੀ ਭੰਨਦੇ ਆ।
ਆ ਵੀ ਪੰਨਾ।
ਡਿੱਕਾ ਲਾਉਂਦਾ ਸੀ, ਉਹ ਪੰਨਤਾ।
ਦੀ ਮਾਂ ਦੀ ਰਾਦਾ।
ਉਹੀ ਡਿੱਕਾ ਲਾਉਂਦਾ ਸੀ ਜਿਹੜਾ ਪੰਨਿਆ ਵਾ। ਹੁਣ ਦੇਖੋ।
ਦੇਖੋ ਮਿੱਤਰੋ, ਜੋਰਾਂ ਸ਼ੋਰਾਂ 'ਚ ਚੱਲਦਾ ਕੰਮ। ਉਹ ਚ ਪਾਤੀ ਆਪਾਂ ਨਵੀਂ ਮੋਟਰ ਜਿਹੜੀ 30 ਦੀ ਲਿਆਂਦੀ ਆ।
ਬਾਲ ਨਹੀਂ ਵੱਜਣਾ।
ਚਾਚਾ ਜੀ ਗਰਮੀ ਗਰਮੀ ਨਾਲ ਟੱਕਰਾਂ ਮਾਰਦੇ ਹੋਏ। ਦੋ ਹੱਥ, ਦੋ ਹੱਥ ਕਰਦਾ ਗਰਮੀ ਨਾਲ। ਅੰਬ ਤੋੜ ਲਿਆ, ਚਟਨੀ ਬਣਾ ਲਾਂਗੇ।
ਹੈਂ?
ਨਾ ਉੱਥੇ ਪਏ ਨੇ ਟੁੱਟੇ ਬਹੁਤ।
ਉਹ ਤਾਂ ਪੱਕ ਗਏ ਹੋਣਗੇ ਨਾ।
ਉੱਥੇ।
ਉਹ ਅੰਬ ਵਾਲੀ ਮੋਟਰ ਤੇ।
ਆਹ ਕੰਮ ਚਾਹੀਦਾ ਨੇ, ਸਾਰੀ ਜ਼ਿੰਦਗੀ ਸਾਲੇ ਨੇ ਸਿੱਧਾ ਕੰਮ ਇਹਨੇ ਇਹ ਨਹੀਂ ਕਰਿਆ।
ਇਹ ਤੈਨੂੰ ਪਤਾ ਹੀ ਕਰੂ ਬਸ।
ਸਿੱਧੇ ਕੰਮ ਹੀ ਆਣ। ਤੇਰੀ ਮੈਂ ਵੀਡੀਓ ਬਣਾਈ ਹੈ ਨਾ, ਲੋਕਾਂ 'ਚ ਦੇਖਣੇ, ਲੋਕ ਤੈਨੂੰ ਦੇਖਣਗੇ YouTube ਤੇ ਜਾ ਕੇ, ਤੂੰ ਫੇਮਸ ਹੋਵੇਂਗਾ। ਆਓ ਆਪਦੀ ਜਾਂ ਜਾਨ ਨਿਕਲ ਜੇ, ਚੋਰਾਂ ਦਾ ਹੀ ਔਖਾ।
ਮੂਹਰੇ ਜਿਵੇਂ ਖੰਭਾ ਰੱਖਿਆ।
ਅਜੇ ਆਪਾਂ ਇਹਨੂੰ 2 ਫੁੱਟ ਹੋਰ ਡੂੰਘਾ ਕਰੋ।
ਖੰਭੇ ਦਾ ਨਾ ਤੇ।
ਉਹ ਛੋਟੇ ਛੋਟੇ ਟੋਟੇ ਲੈ।
ਆਹ ਠੀਕ, ਉਹ ਠੀਕ।
ਆਹ ਇੱਧਰ ਰੱਖ ਦੀਂ, ਵਿਚਾਲੇ ਰੱਖ ਦੀਂ, ਉੱਥੇ ਰੱਖ ਦੀਂ।
ਅੱਛਾ, ਅੱਛਾ।
ਸਾਰੇ ਲੋਟ ਆ ਜੂ।
ਠੀਕ।
ਐ ਹਿੱਲਣ ਨਹੀਂ ਦੇਣਾ, ਠੀਕ ਆ?
ਉਹ ਭਾਨੂ ਨੂੰ 10 ਰੁਪਏ ਕਮਾ ਕੇ ਦੇ ਦੇ, ਮੈਂ ਤੈਨੂੰ ਜਿਹੜੀ ਗੱਲ ਕਰਦਾ।
ਉਹਦਾ ਸਾਊ ਪੋਤਾ ਬਣ।
ਹਾਂ।
ਸਾਊ ਉਹਦੀ ਖਾਤਰ ਹੀ ਹੁਣ ਕਮਾਉਣ ਲੱਗਣਾ।
10-20 ਹਜ਼ਾਰ ਰੁਪਇਆ ਭੇਜ।
ਹਾਂ, ਉਹ ਤਾਂ ਭੇਜ।
ਡਾਲਰ ਬਣਾ ਕੇ ਉੱਥੇ ਕੋ ਕਰੇ।
ਹਾਂ, ਉਹ ਦੁਕਾਨ ਦਕੂਨ ਕਰੇ ਇੱਥੇ ਕੈਨੇਡਾ 'ਚ। ਉਹਦਾ ਹੱਡੀਆਂ ਦੀ ਦੁਕਾਨ ਕਰਾਉਣੀ ਆ ਉਹਨੂੰ। ਮੈਂ ਕਹਿੰਦਾ ਐਤਕੀ ਲਵਾ ਦਿੰਦੇ ਆ ਜਾ ਕੇ ਗਰਮੀਆਂ 'ਚ, ਸਿਆਲਾਂ 'ਚ ਅੱਡੇ ਤੇ ਸਿਆਲੋ ਸਿਆਲ ਖਲਾ ਦਿਆ ਕਰਾਂਗੇ, ਗਰਮੀਆਂ 'ਚ ਔਖਾ।
ਮੂਹਰੇ ਲਿਖਾ ਦਿਓ ਮਲੇਰਕੋਟਲੇ।
ਮਲੇਰਕੋਟਲੇ ਵਾਲੇ ਪੁਰਾਣੇ ਵੈਦ, ਹੱਡੀਆਂ ਦੇ ਮਾਹਰ ਹੈ।
ਹੱਡੀਆਂ ਦੇ ਮਾਹਰ ਮਲੇਰਕੋਟਲੇ।
ਗੁਲਜ਼ਾਰ ਦਾ ਉਸਤਾਦ ਲਿਖਾ ਦਾਂਗੇ, ਹੈਂ।
ਸੰਤ ਅਜੈਬ ਸਿੰਘ ਜੀ।
ਇਹ ਕਾਹਤੋਂ ਪੀਂਦੇ ਹੁੰਦੇ ਹੋ ਤੁਸੀਂ?
ਕੀ?
ਆਹਾ।
ਆ ਕੀ ਬਣਾਈ ਜਾਂਦਾ?
ਸਸਤਾ ਨੂੰ। ਇਹ ਤਾਂ ਪਾਣੀ ਆ।
ਪੱਟ ਲਾ, ਪੱਟ ਲਾ ਸ਼ੇਰਾ, ਕਰਦੇ ਰੋਟੀ ਜੋਗਾ ਕੰਮ। ਹੈਂ?
ਉਹ ਤਾਂ ਮੈਨੂੰ ਇੰਨਾ ਡਰ ਲੱਗਦਾ ਨਾ, ਜਦੋਂ ਐਂ ਤਾਂ ਘੁਮਾਉਂਦਾ ਤਾਂ ਹੁਣ ਐਂ ਕਹੀ, ਡਰ ਲੱਗਦਾ ਤਾਂ ਇਹ ਕਹੀ ਸਿਰ ਤੇ ਨਾ ਮਾਰੇ।
ਇਹ ਕਹਿੰਦਾ ਕੰਮ ਨਹੀਂ ਕਰਦਾ ਚਾਚਾ ਕਹਿੰਦਾ। ਮੈਨੂੰ ਲੱਗਦਾ ਸਾਰਿਆਂ ਨਾਲੋਂ ਵੱਧ ਕੰਮ ਹੀ ਇਹ ਕਰਦਾ। ਉਹ ਵੇਖ ਲਾ, ਵਿਹਲਾ ਹੀ ਬੈਠਾ ਉੱਥੇ। ਹੋ।
ਕਰਕੇ ਦੇ ਦੇ, ਕਰਕੇ ਰੋਟੀ ਜੋਗਾ।
ਆ ਕੀ ਕਹੀ ਜਾਣਾ ਹੁਣ? ਹੁਣ ਤਾਂ ਜੇ ਉਹ ਕਰਕੇ ਟਾਈਮ। ਆ ਟੋਟਾ ਲਾਉਣਾ ਪੈਣਾ ਇੰਨਾ, ਹਨਾ?
ਓਏ ਬੰਦਾ ਕੂਣੀ ਮੋੜ ਨਹੀਂ ਬਣਾ ਇੱਥੇ ਪਾਉਣ ਦਾ।
ਉਹਦਾ ਉੱਧਰ ਲਾ ਉਹ।
ਆ ਪਿਆ ਤੇ।
उधर खींच लो।
ਓਏ ਉਹ ਪਿਆ ਉਹ। ਯਾਰ 4 ਇੰਚੀ ਆ। ਇਹ 4 ਦਾ ਪਾ ਦੇ ਯਾਰ, ਗੱਲ ਕਿੱਡਾ ਕੰਮ ਆ।
ले जा, इसको भी काट दे।
ਕੀ ਕਹਿਣਾ ਜੀ? ਕੀ ਕਹਿਣਾ ਜੀ? ਮੈਨੂੰ ਕੋ ਲੱਗਾ ਮਾੜਾ ਬੋਲਦਾ ਨਾ।
ਉਹ ਭੈਣ ਤੂੰ ਤਾਂ ਉਹੀ ਕਹੇ ਦਿੱਤਾ ਜਾਂਦਾ, ਹਾਲਤ ਦਾ ਦੇਖ ਲੈ ਸਾਡੀ ਗਾਇ।
ਫੇਰ ਕੀ ਹੁੰਦਾ, ਚੜਾਈ ਆ ਹੁਣ ਜੱਟਾਂ ਦੇ ਮੁੰਡੇ ਆ।
ਉਹ ਤਾਂ ਜੋ ਸਰਤੇ ਵਾਲੇ ਸਾਹ ਵਰਗਾ ਲੱਗਦਾ।
ਚੱਲ ਕੋਈ ਨਹੀਂ, ਖਬਰਾਂ ਲਈ ਜਾਣਾ ਐਂ ਤਾਂ ਮੁੜ ਕੇ ਏਸੀ 'ਚ ਤਾਂ ਪਿਆ ਕਰੇਗਾ ਉੱਥੇ।
ਪੈਂਦਾ ਤਾਂ ਇੱਥੇ ਵੀ ਏਸੀ ਚ ਹੀ।
ਹੈਂ, ਇੱਥੇ ਕਿਹੜਾ ਏਸੀ ਲੱਗਿਆ? ਇਹ ਚੱਲ ਇੰਨਾ ਕਾ 24 ਘੰਟੇ ਲਾਈਟ ਹੈਗੀ ਆ, ਪੱਖਾ ਲੱਗਿਆ, ਆਰਾਮ ਨਾਲ ਪੈ ਜਾਂਦਾ ਹੈ।
ਹੈਂ? ਉਹ ਹੈਪੀ ਨੇ ਬਸ ਬੋਰੀ ਸੁਣਨੀ ਪਊ ਇਧਰ ਮੂਰੇ। ਓਏ ਉਹ ਮੁੰਡਿਆ,
ਮੁੰਡੇ ਸਰਵਿਸ ਬਾਹਲੀ ਫਾਸਟ ਆ ਚਾ।
ਅੱਛਾ, ਜੋ ਪਹਿਲਾਂ ਲੰਬੇ ਪੈਰ ਪਾ ਲਏ।
ਹਾਂ, ਇਹ ਚਾਚਾ ਜੀ ਕਹਿੰਦੇ ਫਿਰ ਜੋੜ ਜੇ ਵੀ ਲਾਉਣੇ ਨੇ।
ਗੱਲਾਂ ਵਾਲੀਆਂ ਕਰਦੇ ਨੇ, ਹੁਣ ਕਰਿਆ ਕੀ ਜਾਵੇ? ਉਹਦੀ ਭੈਣ ਜਿੰਨੇ ਬੰਦੇ ਹੁੰਦੇ ਨੇ ਉਹਨੀਆਂ ਸਲਾਹਾਂ ਨੇ।
ਓਏ ਤੇਰਾ ਜੀ ਨਹੀਂ ਲੱਗਦਾ ਮੋਟੇ ਬਗੈਰ।
ਪਹਿਲਾਂ ਤੈਨੂੰ ਸਿੱਧੀ ਸਲਾਹ ਕਿਹਨੇ ਦਿੱਤੀ ਪੈਪ ਪਾਉਣ ਦੀ?
ਹੈ
ਪਹਿਲਾਂ ਪੈਪ ਸਿੱਧੀ ਸਲਾਹ ਕਿਹਨੇ ਦਿੱਤੀ ਸੀ ਪੈਪ ਪਾਉਣ ਦੀ?
ਮੈਂ ਦਿੱਤੀ ਸੀ।
ਆਪ ਹੀ ਪਾਏ,
ਅੱਛਾ, ਆਪਦੇ ਆਪ ਨੂੰ ਹੀ ਦੇਤੀ?
ਹੈਂ? ਹਾਂ
ਆਪਦੇ ਆਪ ਨੂੰ ਹੀ ਦੇ।
ਆਪਦੇ ਆਪ ਹੀ ਪਾਈ ਨੇ।
ਠੀਕ ਆ।
ਮੈਂ ਤਾਂ ਬੋਰੀ ਸੁਣ ਲੈਣੀ ਹੈ।
ਚੱਲ ਬੋਰੀ ਸੁਣ ਲਾਂਗੇ।
ਕਿੱਥੇ ਬੋਰੀ? ਇੱਥੇ, ਇੱਧਰ।
ਆਹ ਭੈਣ ਤੋਂ ਪੈਪ ਕੀ ਆ?
ਆਹੀ ਪੀਲੀ ਜੀ ਚੱਕ।
ਉਹ ਕਰਾ ਉੱਤੇ ਪੁੱਤ ਉਹਦੇ ਤਾਹਾਂ ਕੋਠੇ ਤੇ।
4 ਇੰਚ ਕੀ ਕਰਨਾ ਆਪਾਂ, ਚਾਹੀਦਾ 3 ਇੰਚ ਹੀ ਆ,
ਉਹ 4 ਇੰਚੀ ਯਾਰ ਕੀ ਸਿਰ ਮੈਂ ਹੁਣ ਕਹਿਣਾ 4 ਇੰਚੀ 4 ਇੰਚੀ
4 ਇੰਚ ਦਾ ਹੈਗਾ ਹੀ ਆ,
2 ਇੰਚ ਹੀ ਹੋਵੇ,
4 ਇੰਚੀ ਉਹ ਕੀ ਕਰੂਗੀ?
4 ਇੰਚ ਦਾ ਹੈਗਾ।
2 ਇੰਚ ਹੀ ਹੋਵੇ ਚਾਹੇ, ਉਹ ਵੀ ਚੱਲ ਜੂ।
ਗ੍ਰਾਈਂਡਰ ਲਿਆ ਯਾਰ।
ਓਏ ਆ ਤਾਂ ਦੂਜੇ ਨਾਲ ਹੀ ਵੱਢ ਲਾ, ਹੱਥ ਦੇ ਨਾਲ ਤਾਂ।
ਉਹਦੇ ਨਾਲ ਹੀ ਵੱਢ ਦੇ, ਕਰ ਦੇਣਾ ਵੱਢ ਦੇ,
ਕਿੱਥੇ ਵੱਢੂ ਹੁਣ ਹੱਥ ਵਾਲਿਆ?
ਕਰ ਦੇਣਾ ਵੱਢ ਛੱਡੂ ਓਏ।
ਲਿਆਓ ਕਰ ਦੋ।
ਉਹ ਕਰ ਦੇਣਾ ਗ੍ਰਾਈਂਡਰ ਨਾਲ ਵੱਢਿਆ ਜਾਊ, ਕਰ ਕੀ ਹੈ।
ਉਹ ਯਾਰ ਕਰ ਦੇਣਾ ਵੱਢ ਦੇ, ਵੱਢ ਦੇਣਾ ਚਾਚੇ ਨੇ ਹੁਣ 2 ਮਿੰਟਾਂ 'ਚ।
ਨੰਬਰ ਮੋਟਰ ਚੱਲਦਾ ਤਾਂ ਲਾ ਕੇ
ਹੈਂ?
ਲਿਆ ਯਾਰ।
ਓਏ ਆਹ ਦੇਖ ਹੁਣ ਕੀ ਕਰਾਂ ਦਾ ਲੈ ਹੁਣ ਇਹਨੇ ਕੋਈ ਕਰਨਾ ਨਹੀਂ, ਇਹ ਤਾਂ ਪਤਾ
ਉਹਦੇ ਤਾਂ ਹੀ ਨਾਟਕ ਆਏ ਜਿਹਨੇ ਉਹ ਟੁੱਟ ਜਾਣੇ ਆ। ਮੋਟਰ 25 ਦੀ ਮੋਟਰ ਪਾਤੀ ਆ, 30 ਰੁਪਏ ਨਟ ਨਹੀਂ ਨਵੇਂ ਪਾਏ ਤੁਸੀਂ।
ਪੁਰਾਣੀ ਹੋ ਜਾਣਾ ਵੀ 2 ਦਿਨਾਂ ਨੂੰ।
ਕੱਟ ਲਿਓ ਠੇਕੇ ਚੋਂ, ਕਿੱਡੀ ਗੱਲ ਆ।
ਓਏ ਇੱਥੇ ਪਾਲਾ ਮਾੜੇ ਜਾ ਭੈਣ ਜਦੋਂ ਆ ਨਹੀਂ ਹਟਦਾ ਜਦੋਂ ਉਹ ਕਰਨਾ ਯਾਰ।
ਕੋਈ ਗੱਲ
ਇੰਨਾ ਲਾ ਕੇ ਫਿਰ ਇਧਰੋਂ ਵੱਢ ਲਾਂਗੇ, ਇਧਰੋਂ ਵੱਢ ਲਾਂਗੇ।
ਇੰਨਾ ਲਾ ਦੇ ਹੈ ਨਾ, ਇੰਨਾ ਲਾ ਦੇ, ਇੱਥੋਂ ਵੱਢ ਲਾ, ਇੰਨਾ ਲਾ ਦੇ ਜਿਹੜਾ ਕੰਮ ਆ ਸਕਦਾ।
ਹਾਂ
ਆਹੋ ਐਂ ਕਰ ਲੈ।
ਹਾਂ, ਇੰਨਾ ਲਾ ਲਾ।
ਆ ਸਾਗਟ ਦਾ ਕੰਮ ਆਉਂਦਾ ਰਹੂ।
ਓਏ ਉਹ ਕੱਢ ਦੇ।
ਲਾਈਟ ਤਾਂ ਗਈ ਲੱਗਦਾ।
ਐ ਨਹੀਂ ਜਾ, ਮੈਂ ਯਾਰ ਪਤਾ ਲੈ ਕੇ ਆਇਆ।
ਕਦੋਂ ਗਿਆ ਤੂੰ?
ਉਹਦੀ ਜਦੋਂ ਆਪਾਂ ਪਲੇਟਾਂ ਲੈ ਕੇ ਆਇਆ, ਨਟ ਵੀ ਨਹੀਂ ਹੈਗੇ, ਉਹ ਵੀ ਨਹੀਂ ਹੈਗੇ। ਨਹੀਂ ਮੈਂ ਲੈ ਆਉ
ਕਿਹੜੇ ਉਹ ਪਰਲੇ ਦੇ ਬੈਟਰੀ?
ਨਾ ਆਇਆ ਇਹਨੂੰ ਮੋਟਰ ਦੇ ਪਰ ਮੋਟਰ ਤੋਂ ਨਾ ਲੈ ਕੇ ਆਇਆ ਕਰ ਤੇ ਉਹ ਭੈਣ ਚੋਦ।
ਤੇ ਮੈਂ ਤੈਨੂੰ ਕੀ ਕਹਿਣਾ? ਨਹੀਂ, ਮੈਂ ਤੈਨੂੰ ਕੀ ਕਹਿਣਾ?
ਸਾਲਾ ਬਹਾਨਾ ਦੇਖ, ਬਹਾਨਾ ਦੇਖ ਤਾਂ ਜਾਂਦਾ।
ਆਪ ਲਾਇਆ ਪੈਗ ਲਾਇਆ।
ਆ ਪੈਪ ਅਸੀਂ ਨਵਾਂ ਲੈ ਕੇ ਆਏ, ਇੱਕ ਟੋਟਾ ਜਿਹਾ ਹੋਰ ਆ ਲਿਆਂਦਾ। ਕੀ ਹੋ ਗਿਆ ਹੁਣ? ਤੂੰ ਇਹ ਮਿੱਟੀ ਪਾਤੀ ਯਾਰ, ਮੈਂ ਵੀਡੀਓ ਬਣਾਉਣ ਤੇ ਰਹਿ ਗਈ। ਦੁਬਾਰੇ ਪੱਟ ਓਏ ਮਿੱਟੀ, ਵੀਡੀਓ ਬਣਾਉਣੀ ਆ।
ਉਹਨੇ ਪੈਰ ਉੱਤੇ ਰੱਖਿਆ ਤਾਂ ਮਿੱਟੀ ਪਾਈ ਆ।
ਕਿਹਨੇ ਇਹਨੇ?
ਰੰਗ ਦੇਣ ਵਾਲੀਆਂ ਗੱਲਾਂ ਕਰਦਾ।
ਕੱਢਾਂ ਗਲੀ ਇਹ ਚ ਵੀ। ਚਾਚਾ, ਕੀ ਕਰਾਂ ਮੈਂ? ਓ ਲਓ ਵੀ ਮਿੱਤਰੋ, ਬਸ ਥੋੜੀ ਰਹਿੰਦੀ ਆ ਪੈਪ ਦੱਬਣ ਵਾਲੀ, ਬਾਕੀ ਦੱਬੀ ਗਈ। 1.5-2 ਫੁੱਟ ਤੋਂ ਵੀ ਦੱਬਤੀ। ਬਾਕੀ ਦੇਖਦੇ ਹਾਂ ਹੁਣ ਕੀ ਪੋਜੀਸ਼ਨ ਆ। ਬੈਂਡ ਬੂੰਡ ਕੱਸਤਾ। ਇੱਧਰ ਪੈ ਗਈ 30 ਦੀ ਮੋਟਰ, ਜਿਹੜੀ ਉਹ ਆ, ਉਹ ਹੈਗੀ ਆਪਣੀ 20 ਦੀ। ਪਹਿਲਾਂ ਉਹ ਮੋਟਰ ਇਹਦੇ ਵਿੱਚ ਸੀਗੀ, ਇੱਥੇ ਪਾਤੀ ਹੁਣ ਨਵੀਂ, ਇੱਥੇ ਵਾਲੀ ਕੱਢ ਕੇ ਪਾਤੀ ਉੱਥੇ। ਤੇ ਚਲੋ ਟਾਟਾ ਬਾਏ ਬਾਏ, ਮੈਂ ਜਾਂਦਾ ਹੁਣ ਪਿੰਡ ਨੂੰ।
ਮੋਟਾ ਆ ਗਿਆ ਵੀਡੀਓ ਬਣਾਉਣ। ਅੱਜ ਆਏ ਆ ਅਸੀਂ। ਬਾਬੇ ਪਹਿਲਾਂ ਬੋਲ ਤੇ ਬਾਬੇ ਮੈਂ ਅੱਜ ਆਏ ਆ ਵੀਰੇ ਅਸੀਂ। ਭਾਜੀ ਸਿਰਾ ਕਰਨਾ ਲੱਗੇ ਮੁੱਦਾ ਪੈ ਜਾਂਦੇ।
ਓਏ ਆਹੋ, ਲੱਗੇ ਮੁੱਦਾ ਪੈ ਜਾਂਦੇ।
ਲੱਖੇ ਕੀ ਬਣਾਉਣਾ ਮੈਨੂੰ ਜੀ ਨਹੀਂ। ਅਟਵਾਲ ਵਾਲੇ ਤੇ ਵੀ ਇਹੀ ਬਣਾਇਆ।
ਹਾਂ, ਬਾਲੇ ਨੇ ਬਣਾਇਆ, ਉਹ ਵੀ ਦੇਖ ਕੇ ਬਣਾਇਆ ਆਪਾਂ।
ਇੱਦਾਂ ਦੇਖ ਕੇ ਆਇਆ।
ਮੈਂ ਕਿਹਾ ਰੋਟੀ ਵਧੀਆ।
ਹੈਂ? ਆਹ ਲਾਈਟ ਦਾ ਹੀ ਆ, ਲਾਈਟ ਉੱਤੇ ਹੋ ਗਈ।
ਨਹੀਂ, ਉਹ ਤੇ ਵਧੀਆ ਨਹੀਂ ਐ, ਲਵੇ ਨਹੀਂ ਬਣਾ।
ਉਹ ਟੇਢਾ ਹੋ ਜਾ ਮਾੜਾ ਜਿਹਾ। ਇਧਰ ਨੂੰ ਟੇਢਾ ਹੋ ਜਾ। ਲਓ ਵੀ ਮਿੱਤਰੋ।
ਓਏ ਉਵੇਂ ਕਰ ਦਿਓ ਚੰਗਾ।
ਇਹ ਲੱਖਾ ਇਹਦੇ ਬਣਾਉਣ ਲੱਗਿਆ, ਬਣ ਹੀ ਗਿਆ ਵੈਸੇ ਤਾਂ, ਮੈਂ ਲੇਟ ਹੋ ਗਿਆ। ਮੋਟਰ ਜੀ ਪਾਉਂਦੇ ਸੀਗੇ ਤੇ ਟੈਟੂ ਬਣਾਉਣ ਲੱਗੇ ਸੀ ਇਹਨੇ, ਬਣ ਗਿਆ ਟੈਟੂ ਤੋਂ। ਬਸ ਹੁਣ ਸਟਾਰ ਬਣਾਉਣ ਲੱਗਿਆ ਲੱਖੇ ਨੇ।
ਮੋਡੀਫਾਈ।
ਮੋਡੀਫਾਈ ਕਰਾਤਾ ਲੱਖਾ। ਲੱਖੇ ਅਟਵਾਲ ਬਾਲੇ ਵਾਲਾ ਹੀ ਇਹ।
ਬਾਲੇ ਵਾਲਾ। ਹਲੇ ਨਹੀਂ ਬਣਾਉਣਾ।
ਸਾਫ ਕਰਨਾ।
ਨਹੀਂ, ਹਲੇ ਨਹੀਂ ਬਣਾਉਣਾ।
ਕੰਮ ਸਾਫ।
ਵਧੀਆ ਵੀ ਬਣਦੀ।
ਤੇ ਕੋਈ ਤਾਂ ਵੀਡੀਓ ਐ ਕਰ ਲਈ, ਮੈਂ ਜਿਹੜੀ ਐ ਕਰ ਲਈ।
ਉੱਥੋਂ ਗੁੰਜੇ ਤੋਂ ਇੱਧਰ ਨੂੰ ਹੋ ਫੇਰ ਵਧੀਆ ਲੱਗੂ।
ਗੱਲ ਸਹੀ ਹੈ, ਠੀਕ ਹੈ। ਉਧਰ ਹੋ ਜਾ ਮਾੜਾ ਬਾਈ ਬਣ ਕੇ ਮੰਗਣ। ਫਿਰ ਬਾਈ ਨੇ ਨਹੀਂ ਆਉਣਾ।
ਆਊਗਾ ਬਾਈ।
ਦੂਜੇ ਰੋਡ ਤੇ
ਕੋਈ ਨਹੀਂ, ਇੱਕ ਸਾਈਡ ਇੱਧਰੋਂ ਬਣਾ ਲੈ, ਇੱਕ ਇੱਧਰੋਂ ਬਣਾ ਲਈਂ, ਸੁੱਖਿਆ ਥੋੜੀ ਆ। ਜੋ ਉਹ ਕਰ ਲਾ।
ਉਹੀ ਕੀਤਾ ਹੋਇਆ ਬਾਈ ਜੀ।
ਆ ਟੇਢਾ ਨਾ ਕਰ ਫੋਨ, ਜਰਾ ਸਿੱਧਾ ਕਰ, ਨਹੀਂ ਪੁੱਠਾ ਕਰ।
ਮਾੜਾ ਝੱਗ ਜਿਹੀ ਲਾ ਕੇ ਸਾਫ਼ ਕਰ ਦਿੰਦਾ ਮੈਂ ਕਹਿੰਦਾ।
ਵੀਡੀਓ ਲੰਬੀ ਥੋੜੀ ਲੱਗਣੀ।
ਉਹ ਨਹੀਂ ਹੁੰਦਾ, ਝੱਗ ਜਿਹੀ ਸੋਹਣੀ ਲੱਗਦੀ ਸੀ।
ਫੀਲਿੰਗ ਲੈ ਰਹੀ ਆ।
ਰੱਖਦੀ ਵੀਰੇ।
ਬਸ ਚਲਾ ਦੇ ਤੂੰ, ਸਾਨੂੰ ਉਹ ਜਿਹਨੇ ਕੱਟ ਲਾਂਗੇ, ਕੋਈ ਨਹੀਂ, ਵੀਡੀਓ ਤੇਜ਼ ਕਰ ਦਾਂਗੇ ਉੱਥੋਂ। ਹੁਣ ਬਣਾਉਣ ਵਾਲੇ ਦੇ ਸਿਰ ਤੇ ਆ ਵੀ ਵੀਡੀਓ ਵਧੀਆ ਬਣਾਏਗਾ ਤਾਂ ਹੀ ਆ। ਜੇ ਹੁਣ ਵੀਡੀਓ ਤੇਰੀ ਮਾੜੀ ਨਿਕਲੇ ਫਿਰ ਦੇਖ ਲੈ।
ਲੈ ਚੱਲ ਮਿੱਠੀ ਹੁਣ।
ਜ਼ਿਆਦਾ ਖਾਧਾ ਲੱਗਦਾ, ਉਹ ਗੱਲ ਹੋ ਗਈ, ਪਲੇ ਕੀਤੀ ਨਹੀਂ, ਇੰਨਾ ਕੁ ਵੀ ਬੋਲ ਗਿਆ।
ਪਲੇ ਕੀਤੀ ਨਹੀਂ।
ਹੋਰ ਕੀ।
ਯਾਰ, ਹੁਣ ਵਧੀਆ ਓਏ।
ਪੂਰਾ ਸਿਰਾ ਦੇਤਾ ਹੀ। ਆ ਬੂਟ ਪਰੇ ਕਰ, ਆਪਦੀ ਵੀਡੀਓ ਬਣਦੀ ਹੈ। ਜਿਹੜਾ ਟੈਟੂ ਬਣਾਉਂਦਾ ਬੰਦਾ ਅਮਰੀਕਾ ਦੀ ਧਰਤੀ ਚਲੇ ਜਾਂਦਾ ਹੈ। ਹਾਂ, ਤਾਂ ਹੀ ਬਣਾਇਆ।
ਪਾਲੇ ਕੋਲੇ।
ਹਾਂ, ਪਾਲੇ ਦੇ ਨਾਲ ਐਂ ਜਾ ਕੇ ਖੜਿਆ ਜਦੋਂ ਐਂ ਪਤਾ ਲੱਗਣਾ ਜੀ, ਭੁਲੇਖਾ ਪਿਆ ਕਰੂ ਪਾਲਾ ਕਿ ਇਹ।
ਹਨਾ ਵੀ।
ਚਾਹੇ ਬਾਈ ਚੁੰਡਾ ਕਰ ਲਾ ਹੁਣ।
ਇੱਥੇ ਰੱਖ ਤੇ।
ਕਾਪੀ ਬੜੀ ਨਿਕਲ ਗਈ। ਹਾਂ, ਲੈ ਨੂੰ ਬੰਦਾ ਕਿੱਡਾ ਜਾ।
ਹੈਂ?
ਉਹ ਸਾਡੀ ਰੀਲ ਬਹੁਤ ਘੈਂਟ ਬਣੂ ਜੇ ਤੇਰੀ ਬਣਾਉਣੀ ਹੈ। ਪਾਣੀ ਵਾਲੀ ਬਣਾਤੀ ਬਾਈ। ਇੱਧਰਲੇ ਪੈ ਖੜਾ ਹਾਂ।
ਫੜਦਾ ਬਾਈ ਤਾਂ ਪੂਰੀ ਓਏ। ਸਿਰਾ ਵੀਡੀਓ ਬਣਾਉਣਾ ਮੈਂ, ਹਾਂ, ਹੁਣ ਦੇਖਿਆ।
ਥੋੜਾ ਰਾਜੀ ਘੱਟ ਲੱਗਦਾ ਰੱਖਿਆ ਹੁਣ।
ਰਾਜੀ ਕਰਦਾ ਜੀ।
ਥੋੜਾ ਰਾਜੀ ਹੋ ਗਿਆ।
ਕੱਲ ਨੂੰ
ਚੱਕੀ ਮੇਰੇ ਪਾਣੀ ਆ। ਚੱਕ ਦੇ ਤਾਂ ਨਹੀਂ ਪਟਰੀ।
ਕੱਲ ਨੂੰ ਜਦੋਂ ਮਿਕਸੀ ਦੇ ਸਮਾਨ ਵੀ ਪੀਸਣਾ, ਕੋਠੀ ਵੀ ਆ। ਸਮਾਨ ਇਹਦਾ ਲਿਆਂਦੇ ਖੁਰਾਕ।
ਹਾਂ। ਸ਼ੇਰ ਦੀ ਖੁਰਾਕ? ਅੱਛਾ।
ਖੁਰਾਕ ਲਿਆਂਦੀ ਇਹਦੀ।
ਅੱਛਾ, ਅੱਛਾ।
ਉਹ ਵੀ ਪਾਉਣੀ ਪੈਣੀ ਇਹਨੂੰ।
ਠੀਕ ਹੈ, ਠੀਕ ਹੈ।
ਮੇਰਾ ਪੀਸ।
ਕੋਈ ਨਹੀਂ, ਪੀਸ ਲਾਂਗੇ। ਕਿੰਨੇ ਲੈ ਕੇ ਆਇਆ?
ਅੱਗੇ ਆਇਆ 2500।
ਉਹ ਤਾਂ ਪਾਈਆ ਹੀ ਲੈ ਕੇ ਆਇਆ ਲੱਗਦਾ। ਪਾਈਆ ਹੀ ਲਿਆਇਆ ਲੱਗਦਾ।
ਲੈ ਕੇ ਪਹਿਲਾਂ
ਅੱਗੇ ਤਾਂ 11,000 ਵਾਲੀ ਕਹਿੰਦਾ ਹੁੰਦਾ ਸੀ।
ਨਹੀਂ।
ਹਾਂ।
ਇੱਕ ਮਿੰਟ, ਬੋਲੋ ਨਾ ਵੀਰੇ। ਠੀਕ ਹੈ ਫਿਰ।
ਉੱਚ ਮਾੜੀ ਆ।
ਉਹ ਤਾਂ ਤਗੜੀ ਕਰਦੇ ਆ।
ਟੈਟੂ ਨਹੀਂ ਮਾੜਾ।
ਮੜੇ ਮੜੇ ਦੂਰੀ ਕੀਤੀ ਹੈ, ਮੈਂ ਸਾਫ਼ ਕਰ ਲਵਾਂ।
ਕਰ ਲਾ ਸਾਫ਼ ਹੁਣ।
ਕਰ ਲਾ ਸਾਫ਼ ਇੰਨਾ ਚਾ।
ਐਕਸ ਨਹੀਂ ਕਰੀ ਇੰਨਾ।
ਵਲੌਗ ਕਿਹੜਾ ਬਣਾਉਂਦਾ ਮੁੰਡਾ?
ਵੀਡੀਓ ਇੰਨੀ ਘੈਂਟ।
ਉਹ ਜੀ ਵਧੀਆ ਬਣ ਜਾਣੀ। ਆ ਜਾ ਕਰ, ਉਹਦੇ ਪਾ ਦਿਆ ਕਰ ਆਪਣੀ ਸਟੋਰੀ।
ਕੀ ਹੁਣ ਤੈਨੂੰ ਕੀ ਰਹਿ ਗਿਆ? ਵੀਡੀਓ ਵੀਡੀਓ ਸਨੈਪਚੈਟ ਆਈ।
ਵੀਡੀਓ ਬਣ ਗਈ ਮਿੱਠੀਏ।
ਇਹ ਜਗਦੀਪ ਸੇਖੋਂ ਸਨੈਪਚੈਟ ਵਾਲਾ ਹੈ।
ਉਹ ਮੈਂ ਭੇਜ ਦੀ ਮਾੜਾ।
ਇਹ ਲੱਖਾ ਸੇਖੋਂ।
ਫੈਨ ਨੂੰ ਭੇਜ ਦੀ।
ਠੀਕ ਹੈ, ਠੀਕ ਹੈ।
ਫੈਨ ਨੂੰ ਭੇਜ ਦੀ।
ਮੈਂ ਲੈ ਲੈ ਮੈਂ।
ਹੈਂ? ਉਹ ਮੈਕ ਲੈਨੇ ਆ, ਮਾੜੀ ਤਰੱਕੀ ਹੋ ਜਾਵੇ। ਮੈਂ ਕਿਹਾ ਫੇਰ ਲਵਾਂਗੇ ਮੈਕ, ਅਜੇ ਆਪਣੀ ਤਰੱਕੀ ਘੱਟ ਹੋਈ ਹੈ।
ਕੰਮ ਤੋਂ ਸਟਾਰਟ ਕਰ ਲਿਆ।
ਜੇ ਸਵੇਰ ਤੋਂ ਬਣਾਉਣ ਲੱਗੇ ਲੱਖੇ ਗੱਲ ਬਣ ਜਾਣੀ ਹੁਣ ਤੁਹਾਨੂੰ।
ਹੁਣ ਉੱਥੇ ਜਾਣਾ ਜ਼ਰੂਰੀ।
ਓਏ ਹੋਰ, ਉਹ ਜਾਣਾ ਜ਼ਰੂਰੀ।
ਚਲ ਆ ਜਾਓ ਹੁਣ, ਆ ਜਾ ਹੁਣ, ਆ ਜਾ, ਆ ਜਾ, ਵੀਡੀਓ ਬਣਦੀ ਆ।
ਅੱਗੇ ਟੈਟੂ ਵਾਲਾ ਵੀਰਾ।
ਵੀਡੀਓ ਬਣਾਉਣਾ, ਆ ਜਾ। ਟੈਟੂ ਵਾਲਾ ਕਿੱਥੇ ਚਲਾ ਗਿਆ?
ਵੀਰਾ ਤਾਂ ਬੜੇ ਵਾਲਾ ਟੈਟੂ ਵਾਲਾ।
ਹੈ।
ਜ਼ੋਰ ਬਹੁਤ ਮਾਰੇ, ਤੋਰਾ ਹੀ ਬਾਹਲਾ ਬਣ ਗਿਆ ਬਈ।
ਤੋਰਾ ਬਾਹਲਾ ਬਣ ਗਿਆ।
ਤੋਰਾ ਹੀ ਬਾਹਲਾ
ਹੋ ਗਿਆ। ਉਹ ਮੈਨੂੰ ਲੱਗਦਾ ਰੂਪ ਨੇ ਤੇਰੇ ਮਗਰ ਹਲ ਪਾ ਦੇਣਾ ਐਤਕੀ ਹੈ।
ਬਾਹਲਾ ਜ਼ੋਰ ਆ।
ਕੱਦੂ ਵੇਲੇ ਤੇਰੇ ਨਾਲ ਨਾ ਕਰਨਾ ਪੈ ਜਾਵੇ।
ਇਹਨਾਂ ਦਾ ਤੋਰਾ ਹੀ ਬਾਹਲਾ ਬਣ ਗਿਆ, ਜ਼ੋਰ ਹੀ ਬਹੁਤ ਮਾਰਦੀ ਲੱਤ।
ਉਹ ਵੀ ਮੁੰਡੇ ਲੱਖਾ ਕਹਿੰਦਾ ਜ਼ੋਰ ਹੀ ਬਹੁਤ ਮਾਰਦਾ।
ਬਾਹਲਾ ਜ਼ੋਰ ਮਾਰਨ ਲੱਗੀ, 4x4 ਕਰਾਤਾ।
ਟੈਟੂ ਕਾਹਦਾ ਬਣਾ ਲਿਆ? ਮੈਨੂੰ ਲੱਗਦਾ ਟਰੈਕਟਰ ਮਗਰ ਪੈਣਾ 17 ਵਾਲਾ, ਕਿਉਂਕਿ ਤੇ ਡੱਕ ਵੱਡਾ ਲੱਗ ਗਿਆ। ਤੇਰੇ ਮਗਰ ਪੈਣਾ 11।
ਯਾਰ ਮੈਂ ਚੀਜ਼ ਵਧੀਆ ਜ਼ੋਰ ਬਾਹਲਾ ਮਾਰਨ ਲੱਗੀ ਬਈ ਲੱਤ, ਕੀ ਕਿ ਭੱਜੀ ਜਾਂਦਾ ਸਰੀਰ।
ਕਿਤੇ ਪਕਾ ਨਾ ਲਈ ਵਾਲਾ ਹੈ।
ਤੇਰਾ ਖਿੱਚੂ ਤੇਰਾ।
13 13 ਖਿੱਚੂ ਟਰੈਕਟਰ 17।
ਮੰਡੀ 'ਚ ਹੈਗੇ ਆ 35,000 ਨੂੰ ਫਲਟ ਲਾ ਕੇ ਭੱਜ।
ਸਹੀ ਗੱਲ ਆ। ਉਹ ਗਾਣਾ ਉਹ ਲਾ ਦਾਂਗੇ ਉੱਪਰ, ਨਸ਼ਿਆਂ ਨੇ ਕਿੰਨਾਂ ਨੇ ਚੂਸ ਲਏ।
ਨਸ਼ਿਆਂ ਨੇ ਕਰ।
ਉਹ ਸੁੱਖੇ ਨੇ ਲਾਇਆ ਸੀ ਗਾਣਾ।
ਚੂਸ ਲਏ ਨੇ।
ਖਾਧੀਆਂ ਖੁਰਾਕਾਂ ਕੰਮ ਆਉਣੀ ਆ।
ਗੱਲ ਸਹੀ ਹੈ ਤੇਰੀ ਬਾਈ।